ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਕਾਂਸਟੇਬਲ ਨਵਜੋਤ ਸਿੰਘ ਜੀ, SSF ਤੇ ਅਸੀਂ ਡਿਊਟੀ ਕਰਦੇ ਹਾਂ।
ਨਵਜੋਤ ਜੀ, ਕੀ ਜਿਹੜਾ ਹਾਦਸਾ ਹੋਇਆ, ਕਿਸ ਤਰ੍ਹਾਂ ਹੋਇਆ, ਕਿਹਦਾ ਕਿਹਦਾ ਹੋਇਆ, ਕਿੰਨੇ ਦੀ ਡੈਥ ਹੋਈ?
ਹਾਦਸਾ ਜੀ ਸੰਘਣੀ ਧੁੰਦ ਇਹਦਾ ਕਾਰਨ ਬਣਿਆ ਗਾ ਹਾਦਸੇ ਦਾ। ਅੱਗੇ ਟਰੈਕਟਰ ਟਰਾਲੀ ਜਾ ਰਹੇ ਸੀ, ਉਹ 'ਚ ਪਿੱਛੋਂ ਜਾ ਕੇ PRTC ਬੱਸ ਵੱਜੀ ਆ ਪਹਿਲਾਂ, ਠੀਕ ਹੈ ਜੀ। ਫਿਰ ਉਹਦੇ ਪਿੱਛੇ ਹੀ ਗੱਡੀ ਵੱਜੀ, ਫਿਰ ਐਂਬੂਲੈਂਸ ਸੀ ਜੋ ਮਸਤੂਆਣਾ ਸਾਹਿਬ ਵਾਲੀ, ਧੁੰਦ ਕਰਕੇ ਜਦੋਂ ਉਹਨੇ ਬ੍ਰੇਕ ਮਾਰੇ ਪਿੱਛੋਂ ਉਹਦੇ 'ਚ ਵੀ ਵੱਜੀ। ਮਤਲਬ ਅੱਗੇ ਦੀ ਅੱਗੇ ਐਕਸੀਡੈਂਟ ਹੁੰਦਾ ਗਿਆ, ਐਂਬੂਲੈਂਸ ਫਿਰ ਅੱਗੇ ਜਾ ਕੇ ਟਰੱਕ ਦੇ ਨੀਚੇ ਵੜ ਗਈ। ਇਹਦੇ 'ਚ ਇੱਕ ਡੈਥ ਹੋ ਗਈ ਆ, ਜੋ ਬੱਸ ਦੇ ਕੰਡਕਟਰ ਸੀਗੇ ਰਮਨਦੀਪ ਸਿੰਘ ਸਨ of Pargat Singh, Malout ਏਰੀਏ ਦੇ ਨੇ, ਉਹਨਾਂ ਦੀ ਡੈਥ ਹੋ ਗਈ। ਲਗਭਗ 9 ਤੋਂ 10 ਇੰਜਰਡ ਨੇ ਹਲੇ ਤੱਕ ਜਿਹੜਾ ਸਾਡੇ ਕੋਲ ਡਾਟਾ।
ਇਹ ਬੱਸ ਕਿੱਥੋਂ ਕਿੱਥੇ ਜਾ ਰਹੀ ਸੀ?
ਬੱਸ ਇੱਧਰਲੀ ਸਾਈਡ ਤੋਂ ਹੀ ਜਾ ਰਹੀ ਸੀ, ਸੰਗਰੂਰ ਸਾਈਡ ਤੋਂ ਜੀ।
ਸੰਗਰੂਰ ਤੋਂ ਬਰਨਾਲੇ ਵੱਲ?
ਹਾਂਜੀ, ਉੱਧਰ ਨੂੰ ਜਾ ਰਹੀ ਸੀ, ਸੰਗਰੂਰ ਤੋਂ ਬਰਨਾਲਾ।
ਹੁਣ ਸਾਰਿਆਂ ਨੂੰ ਇੱਥੇ ਸਿਵਲ ਹਸਪਤਾਲ ਲਿਆਂਦਾ?
ਹਾਂਜੀ ਹਾਂ, ਜਿੰਨੇ ਇੰਜਰਡ ਸੀਗੇ ਐਂਬੂਲੈਂਸ, SSF, ਬਾਕੀ ਉੱਥੇ ਜਿਹੜੇ ਲੋਕ ਆਮ ਲੋਕ ਸੀ, ਪਬਲਿਕ ਦੀ ਹੈਲਪ ਨਾਲ ਇੱਥੇ ਆਪਾਂ ਸਿਵਲ ਹਸਪੀਟਲ ਲਏ।
ਜਿਹੜੇ ਇੰਜਰਡ ਨੇ ਉਹਨਾਂ ਦੀ ਸਥਿਤੀ ਕਿਸ ਤਰ੍ਹਾਂ ਦੀ ਕੀ ਨਾਰਮਲ ਨੇ ਜਾਂ?
ਉਹਨਾਂ ਦੇ ਵਿੱਚੋਂ ਜ਼ਿਆਦਾਤਰ ਦੇ ਤਾਂ ਵੱਧ ਸੱਟ ਨਹੀਂ ਹੈਗੀ, 2-3 ਜਣੇ ਹੈਗੇ ਜਿਨ੍ਹਾਂ ਦੀ ਥੋੜ੍ਹੀ ਗੰਭੀਰ ਸੱਟ ਹੈ।
ਹੂੰ। ਅੱਛਾ।
ਹਾਂਜੀ, ਮਤਲਬ ਉਂਝ ਠੀਕ ਨੇਗੇ। ਇੱਕ ਬੰਦਾ ਜਿਹੜਾ ਕ੍ਰਿਟੀਕਲ ਸੀ, ਉਹਨਾਂ ਦੀ ਜਾਣੀ ਡੈਥ ਹੋ ਗਈ।
ਠੀਕ।
ਹਾਂਜੀ।
ਹਾਂ ਬਾਬਾ ਜੀ, ਜਿਹੜਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ, ਕੀ ਸੀ ਪੂਰਾ ਮਾਮਲਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਕਸੀਡੈਂਟ ਅੱਜ ਧੁੰਦ ਬਹੁਤ ਜ਼ਿਆਦਾ ਪੈ ਰਹੀ ਸੀ। ਬੱਸ ਦੇ ਮੂਹਰੇ, ਰੋਡਵੇਜ ਦੀ ਦੇ ਮੂਹਰੇ ਟਰੈਕਟਰ ਜਾ ਰਿਹਾ ਸੀ। ਟਰੈਕਟਰ ਦੇ ਵਿੱਚ ਬੱਸ ਜ਼ੋਰ ਨਾਲ ਵੱਜੀ ਤਾਂ ਕਿ 11-12 ਸਵਾਰੀਆਂ ਫੱਟੜ ਹੋ ਗਈਆਂ। ਉਦੋਂ ਬਾਅਦ ਮਸਤੂਆਣਾ ਸਾਹਿਬ ਅੰਗੀਠਾ ਸਾਹਿਬ ਕੋਲੇ ਟੈਲੀਫੋਨ ਗਿਆ ਵੀ ਐਕਸੀਡੈਂਟ ਹੋ ਗਿਆ। ਸਾਡੇ ਐਂਬੂਲੈਂਸ ਤੋਂ ਡਰਾਈਵਰ ਨਾਲ ਉਹਨਾਂ ਨੂੰ ਚੱਕਣ ਵਾਸਤੇ ਜਾ ਰਹੇ ਤੇ ਰਾਹ 'ਚ ਉਹਨਾਂ ਨੇ ਮੂਹਰੇ ਗੱਡੀ ਦੀਆਂ ਬ੍ਰੇਕਾਂ ਵੱਜ ਗਈਆਂ, ਮਗਰੋਂ ਗੱਡੀ ਨੇ ਧੱਕ ਕੇ ਇਕੱਠੀ ਕਰਤੀ ਐਂਬੂਲੈਂਸ ਸਾਡੀ। ਉਹਨਾਂ ਦੇ ਵੀ ਸੱਟਾਂ ਵੱਜੀਆਂ ਨੇ, ਲੈ ਕੇ ਆਇਆ ਸਾਰੀਆਂ ਸਵਾਰੀਆਂ ਨੂੰ ਇੱਥੇ ਲੈ ਕੇ ਆਇਆ ਤੇ ਵਧੀਆ ਡਾਕਟਰ ਸਾਹਿਬ ਨੇ ਵਧੀਆ ਪ੍ਰਬੰਧ ਆ ਉਰੇ, ਵਧੀਆ ਸਾਂਭਿਆ ਆਉਣ ਸਾਰ, ਕੋਈ ਦਿੱਕਤ ਨਹੀਂ ਆਈ। ਸਾਰੀਆਂ ਸਵਾਰੀਆਂ ਨੂੰ ਠੀਕ ਨੇ ਹੁਣ ਬਿਲਕੁਲ।
ਕਿੰਨੀਆਂ ਕੁ ਗੱਡੀਆਂ ਦਾ ਆਪਸ ਦੇ ਵਿੱਚ ਜਿਹੜੀਆਂ ਟਕਰਾਈਆਂ ਨੇ ਜੀ?
ਗੱਡੀਆਂ ਪੰਜ ਚਾਰ ਦਾ ਹੋਇਆ ਆਪ 'ਚ, ਪੰਜ ਚਾਰ ਗੱਡੀਆਂ ਆਪ 'ਚ ਵੱਜੀਆਂ ਉੱਥੇ। ਗੱਡੀਆਂ ਇੱਕ ਤਾਂ ਥੋੜ੍ਹਾ ਲੋਕ ਤੇਜ਼ ਚਲਾਉਂਦੇ ਨੇ, ਤੇਜ਼ ਕਰਕੇ ਇਹ ਕੰਮ ਸਾਰੀ ਘਟਨਾ ਵਾਪਰੀ ਹੈ। ਧੁੰਦ ਬਹੁਤ ਜ਼ਿਆਦਾ ਸੀ, ਮੈਨੂੰ ਤਾਂ ਧੁੰਦ ਕਾਰਨ ਮੇਨ ਸਾਰੀ ਗੱਲ ਧੁੰਦ ਕਰਕੇ ਹੋਈ ਹੈ।
ਮੇਨ ਧੁੰਦ ਕਾਰਨ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਦਰਪਾਲ।
ਇੰਦਰਪਾਲ ਜੀ, ਕਿਆ ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ, ਕੀ ਹੋਇਆ?
ਅਸੀਂ ਸੰਗਰੂਰ ਤੋਂ ਬਠਿੰਡਾ ਜਾ ਰਹੇ ਸੀ ਵੀਰ।
ਅੱਛਾ ਜੀ।
ਤੇ ਬੱਸ ਬਹੁਤ ਹੀ ਆਰਾਮ ਨਾਲ ਜਾ ਰਹੀ ਸੀ ਤੇ ਜਿਹੜਾ ਟਰਾਲੀ ਵਾਲਾ ਹੈ, ਉਹ ਇੱਕਦਮ ਉਸ ਤੇ ਮੇਨ ਰੋਡ ਤੇ ਚੜ੍ਹ ਗਿਆ।
ਅੱਛਾ।
ਜਿਹੜੀ ਉੱਥੇ ਟਾਈਲਾਂ ਦੀ ਫੈਕਟਰੀ ਹੈ ਨਾ, ਉੱਥੋਂ ਉਹਨੇ ਟਰਾਲੀ ਭਰੀ ਹੈ ਤੇ ਉਹ ਇੱਕਦਮ ਚੜ੍ਹ ਗਿਆ।
ਹੂੰ ਹੂੰ
ਵਿਚਾਰੇ ਨੇ ਤਾਂ ਕਾਫੀ ਗੱਡੀ ਤਾਂ ਬਹੁਤ ਸਲੋ ਸੀ ਯਾਰ।
ਅੱਛਾ।
ਬਚਾਅ ਹੋ ਗਿਆ, ਸ਼ੁਕਰ ਹੈ ਉਹ, ਲੇਕਿਨ ਉਹ ਕਹਿੰਦੇ ਵੀ ਇੱਕ ਉਹ ਐਕਸਪਾਇਰ ਹੋ, ਕਨੈਕਟਰ ਪੂਰਾ ਹੋ ਗਿਆ ਯਾਰ, ਉਹਦਾ ਬਹੁਤ ਮਾੜਾ ਹੈ।
ਇਹ ਕਾਰਨ ਕੀ ਧੁੰਦ ਤੇ ਕਿ ਦੂਜੀ ਟਰਾਲੀ ਵਾਲੇ ਦਾ?
ਧੁੰਦ ਦਾ ਹੀ ਕਾਰਨ ਆ, ਹੋਰ ਤਾਂ ਕੌਣ ਕਰਦਾ ਵੀਰ? ਟਰਾਲੀ ਵਾਲਾ ਦਾ ਉਹ ਕੌਣ ਕਹਿੰਦਾ ਵੀ ਇੱਦਾਂ ਕੋਈ ਐਕਸੀਡੈਂਟ ਹੋਵੇ।
ਹੂੰ ਹੂੰ
ਉਦੋਂ ਬਾਅਦ ਚ ਮਾਸਟਰਾਂ ਨੇ।
ਸਰ, ਜਿਹੜਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਐਕਸੀਡੈਂਟ ਸੀ, ਕਿੰਨੇ ਬੰਦੇ ਫੱਟੜ ਹੋਏ, ਕਿੰਨੇ ਜਣੇ?
ਇਹ ਅੱਜ ਬੱਸ ਦਾ ਅਚਾਨਕ ਕਿਸੇ ਟਰਾਲੀ ਦੇ ਨਾਲ ਐਕਸੀਡੈਂਟ ਹੋਇਆ, ਧੁੰਦ ਦੇ ਕਾਰਨ ਐਕਸੀਡੈਂਟ ਹੋਇਆ ਇਹ। ਇਹਦੇ ਵਿੱਚ ਤਕਰੀਬਨ 15 ਕੁ ਬੰਦੇ ਇੰਜਰਡ ਆਏ ਨੇ ਸਾਡੇ ਕੋਲ। ਐਮਰਜੈਂਸੀ ਦੇ ਵਿੱਚ ਸਾਰਿਆਂ ਦਾ ਟ੍ਰੀਟਮੈਂਟ ਚੱਲ ਰਿਹਾ ਤੇ ਇੱਕ ਪੇਸ਼ੈਂਟ ਬਰੋਡ ਡੈਡ ਆਇਆ, ਇੱਕ ਦੀ ਉਹਦੇ ਮੌਕੇ ਤੇ ਹੀ ਮੌਤ ਹੋ ਗਈ ਇਹਦੀ।
ਹੂੰ ਹੂੰ ਜਿਹੜੇ ਬਾਕੀ ਆਏ ਨੇ, ਸਾਰਿਆਂ ਦੀ ਪੋਜੀਸ਼ਨ ਕੋਈ ਕ੍ਰਿਟੀਕਲ ਤਾਂ ਨਹੀਂ ਹੈਗਾ, ਠੀਕ ਨੇ?
ਨਹੀਂ, ਬਾਕੀ ਸਭ ਠੀਕ ਹੈ, ਬਟ ਫਿਰ ਵੀ ਅਸੀਂ ਉਹਨਾਂ ਦੀ ਇਨਵੈਸਟੀਗੇਸ਼ਨ ਪ੍ਰੋਪਰ ਐਕਸਰੇ ਵਗੈਰਾ, ਅਲਟਰਾਸਾਊਂਡ ਜਿਹੜਾ ਸਾਰਾ ਉਹ ਇੱਥੋਂ ਅੰਦਰੋਂ ਹੀ ਕਰਵਾ ਰਹੇ ਹਾਂ।
ਠੀਕ ਹੈ।